ਲੋਕਾਂ ਤੋਂ ਉਮੀਦ ਇਨਸਾਨਾਂ ਵਾਲੀ ਰੱਖੋ, ਫਰਿਸ਼ਤਿਆਂ ਵਾਲੀ ਨਹੀਂ। ਨਮਕ ਵਰਗਾ ਕਿਰਦਾਰ ਬਣਾਓ, ਨਾ ਕੋਈ ਜ਼ਿਆਦਾ ਇਸਤੇਮਾਲ ਕਰ ਸਕੇ ਅਤੇ ਨਾ ਕੋਈ ਤੁਹਾਡੇ ਬਿਨਾਂ ਰਹਿ ਸਕੇ। ਜ਼ਿੰਦਗੀ ਦੇ ਵਿੱਚ ਜੇਕਰ ਕੁਝ ਗਲਤ ਹੋ ਜਾਵੇ ਤਾਂ ਘਬਰਾਉਣਾ ਨਹੀਂ, ਕਿਉਂਕਿ ਦੁੱਧ ਫਟਣ ਤੇ ਉਹੀ ਲੋਕ ਘਬਰਾਉਂਦੇ ਹਨ ਜਿਨ੍ਹਾਂ ਨੂੰ ਪਨੀਰ ਨਹੀਂ ਬਣਾਉਣਾ ਆਉਂਦਾ। ਮਿਲਦਾ ਤਾਂ ਬਹੁਤ ਕੁਝ ਹੈ ਜ਼ਿੰਦਗੀ ਵਿੱਚ, ਪਰ ਅਸੀਂ ਗਿਣਤੀ ਹੀ ਉਸ ਦੀ ਕਰਦੇ ਹਾਂ ਜੋ ਹਾਸਿਲ ਨਾ ਹੋ ਸਕਿਆ ਹੋਵੇ। ਲੋਕ ਬੁਰਾਈ ਕਰਨ ਤਾਂ ਤੁਸੀਂ ਦੁਖੀ ਹੋ ਜਾਓ, ਲੋਕ ਤਾਰੀਫ ਕਰਨ ਤਾਂ ਤੁਸੀਂ ਖੁਸ਼ ਹੋ ਜਾਓ। ਮਤਲਬ ਤੁਹਾਡੇ ਸੁੱਖ ਦੁੱਖ ਦੀ ਡੋਰ ਲੋਕਾਂ ਦੇ ਹੱਥ ਵਿੱਚ ਹੈ। ਕੋਸ਼ਿਸ਼ ਕਰੋ ਕਿ ਇਹ ਡੋਰ ਤੁਹਾਡੇ ਹੱਥਾਂ ਵਿੱਚ ਹੀ ਹੋਵੇ। ਜੇਕਰ ਕਿਸੇ ਪਰਿਸਥਿਤੀ ਦੇ ਲਈ ਤੁਹਾਡੇ ਕੋਲ ਸ਼ਬਦ ਨਹੀਂ ਹਨ ਤਾਂ ਸਿਰਫ ਮੁਸਕਰਾ ਦੇਵੋ। ਸ਼ਬਦ ਉਲਝਾ ਸਕਦੇ ਹਨ, ਪਰ ਮੁਸਕਰਾਹਟ ਹਮੇਸ਼ਾ ਕੰਮ ਕਰ ਜਾਂਦੀ ਹੈ। ਜ਼ਿੰਦਗੀ ਦੇ ਵਿੱਚ ਇੱਕ ਗੱਲ ਤਾਂ ਤੈਅ ਹੈ ਕਿ ਤੈਅ ਕੁਝ ਵੀ ਨਹੀਂ ਹੈ। ਜੋ ਵਿਅਕਤੀ ਥੋੜ੍ਹੇ ਵਿੱਚ ਹੀ ਖੁਸ਼ ਰਹਿੰਦਾ ਹੈ, ਸਭ ਤੋਂ ਜ਼ਿਆਦਾ ਖੁਸ਼ੀ ਉਸ ਦੇ ਕੋਲ ਹੀ ਹੁੰਦੀ ਹੈ। ਜ਼ਿੰਦਗੀ ਦੇ ਵਿੱਚ ਜੇਕਰ ਕੋਈ ਤੁਹਾਡੇ ਕੀਤੇ ਕੰਮ ਦੀ ਤਾਰੀਫ ਨਾ ਕਰੇ ਤਾਂ ਚਿੰਤਾ ਨਾ ਕਰਨਾ, ਕਿਉਂਕਿ ਤੁਸੀਂ ਉਸੇ ਦੁਨੀਆ ਵਿੱਚ ਰਹਿੰਦੇ ਹੋ ਜਿੱਥੇ ਜਲਣਾ ਤਾਂ ਤੇਲ ਅਤੇ ਬੱਤੀ ਨੂੰ ਪੈਂਦਾ ਹੈ, ਪਰ ਲੋਕ ਕਹਿੰਦੇ ਹਨ ਕਿ ਦੀਵਾ ਜਲ ਰਿਹਾ ਹੈ। ਜ਼ਿਆਦਾ ਮਿੱਠੇ ਅਤੇ ਚਾਪਲੂਸਾਂ ਤੋਂ ਸਾਵਧਾਨ ਰਹੋ। ਸੁਣਿਆ ਹੈ ਤਾਰੀਫਾਂ ਦੇ ਪੁਲ ਥੱਲੇ ਮਤਲਬ ਦੀ ਨਦੀ ਵਹਿੰਦੀ ਹੈ। ਆਪਣਿਆਂ ਦਾ ਸਾਥ ਕਦੇ ਨਾ ਛੱਡੋ, ਕਿਉਂਕਿ ਜਿਸ ਨੂੰ ਆਪਣੇ ਛੱਡ ਦਿੰਦੇ ਹਨ ਉਹ ਗੈਰਾਂ ਦੇ ਹੱਥ ਲੱਗ ਜਾਂਦਾ ਹੈ। ਜਲਦੀ ਜਾਗਣਾ ਹਮੇਸ਼ਾ ਹੀ ਫਾਇਦੇਮੰਦ ਹੁੰਦਾ ਹੈ, ਫਿਰ ਚਾਹੇ ਉਹ ਨੀਂਦ ਵਿੱਚੋਂ ਹੋਵੇ, ਅਹਿਮ ਵਿੱਚੋਂ ਹੋਵੇ ਜਾਂ ਵਹਿਮ ਵਿੱਚੋਂ ਹੋਵੇ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਇੱਜ਼ਤ ਕਦੇ ਵੀ ਇਨਸਾਨ ਦੀ ਨਹੀਂ ਹੁੰਦੀ, ਇੱਜ਼ਤ ਸਿਰਫ ਜ਼ਰੂਰਤ ਦੀ ਹੁੰਦੀ ਹੈ। ਜ਼ਰੂਰਤ ਖਤਮ ਤਾਂ ਇੱਜ਼ਤ ਖਤਮ। ਭੁੱਲ ਜਾਓ ਉਹਨਾਂ ਨੂੰ ਜਿਨ੍ਹਾਂ ਨੂੰ ਤੁਸੀਂ ਮਾਫ ਨਹੀਂ ਕਰ ਸਕਦੇ, ਜਾਂ ਫਿਰ ਮਾਫ ਕਰ ਦਿਓ ਉਹਨਾਂ ਨੂੰ ਜਿਨ੍ਹਾਂ ਨੂੰ ਤੁਸੀਂ ਭੁੱਲ ਨਹੀਂ ਸਕਦੇ। ਖੁਸ਼ੀਆਂ ਦੀ ਤਲਾਸ਼ ਤੁਹਾਨੂੰ ਖੁਦ ਨੂੰ ਹੀ ਕਰਨੀ ਪਵੇਗੀ, ਕਿਉਂਕਿ ਦੁਖੀ ਤਾਂ ਦੁਨੀਆ ਵਿੱਚ ਹਰ ਕੋਈ ਹੀ ਕਰ ਜਾਂਦਾ ਹੈ। ਲੋਕ ਕੀ ਕਹਿਣਗੇ ਵਿੱਚੋਂ ਬਾਹਰ ਨਿਕਲਣਾ ਹੀ ਜ਼ਿੰਦਗੀ ਦਾ ਪਹਿਲਾ ਇਮਤਿਹਾਨ ਹੈ। ਆਪਣਾ ਪੂਰਾ ਸਮਾਂ ਖੁਦ ਨੂੰ ਬਿਹਤਰ ਬਣਾਉਣ ਵਿੱਚ ਲਗਾਓ, ਕਿਉਂਕਿ ਅੱਜ ਕੱਲ੍ਹ ਰਿਸ਼ਤੇ ਇਨਸਾਨਾਂ ਨਾਲ ਨਹੀਂ, ਪੈਸੇ ਨਾਲ ਬਣਨ ਲੱਗੇ ਹਨ। ਜਦੋਂ ਦਰਦ ਖੁਦ ਸਹਿਣਾ ਹੈ ਤਾਂ ਦੂਸਰਿਆਂ ਨੂੰ ਦੱਸ ਕੇ ਤਮਾਸ਼ਾ ਕਿਉਂ ਕਰਨਾ?
ਧੂੜ ਨਾਲ ਭਰੀਆਂ ਅੱਖਾਂ ਅਤੇ ਜ਼ਰੂਰਤ ਤੋਂ ਜ਼ਿਆਦਾ ਭਰੋਸੇ ਨਾਲ ਭਰਿਆ ਦਿਲ ਹਮੇਸ਼ਾ ਰੋਂਦੇ ਹਨ। ਜਿੱਥੇ ਦੂਜਿਆਂ ਨੂੰ ਸਮਝਾਉਣਾ ਮੁਸ਼ਕਲ ਹੋਵੇ, ਉੱਥੇ ਖੁਦ ਨੂੰ ਸਮਝਾ ਲੈਣਾ ਹੀ ਬਿਹਤਰ ਹੁੰਦਾ ਹੈ। ਜ਼ਿੰਦਗੀ ਦੇ ਵਿੱਚ ਤਿੰਨ ਲੋਕਾਂ ਨੂੰ ਕਦੇ ਨਾ ਭੁੱਲਣਾ। ਪਹਿਲਾ, ਮੁਸੀਬਤ ਵਿੱਚ ਸਾਥ ਦੇਣ ਵਾਲਿਆਂ ਨੂੰ। ਦੂਸਰਾ, ਮੁਸੀਬਤ ਵਿੱਚ ਸਾਥ ਛੱਡ ਜਾਣ ਵਾਲਿਆਂ ਨੂੰ ਅਤੇ ਤੀਸਰਾ, ਮੁਸੀਬਤ ਵਿੱਚ ਪਾਉਣ ਵਾਲਿਆਂ ਨੂੰ। ਖੁਸ਼ ਰਹਿਣ ਦਾ ਸਿੱਧਾ ਇੱਕ ਹੀ ਮੰਤਰ ਹੈ, ਉਮੀਦ ਆਪਣੇ ਆਪ ਤੋਂ ਰੱਖੋ, ਕਿਸੇ ਹੋਰ ਤੋਂ ਨਹੀਂ। ਸੁਪਨੇ ਆਪਣੀ ਮਰਜ਼ੀ ਨਾਲ ਉਠਾਇਆ ਗਿਆ ਬੋਝ ਹੈ। ਆਪਣੀ ਉਡਾਨ ਬੁਲੰਦ ਰੱਖਣੀ ਹੈ ਤਾਂ ਆਪਣਾ ਬੋਝ ਥੋੜ੍ਹਾ ਹਲਕਾ ਰੱਖੋ। ਮੁਸੀਬਤਾਂ ਰੂੰ ਨਾਲ ਭਰੇ ਥੈਲੇ ਦੀ ਤਰ੍ਹਾਂ ਹੁੰਦੀਆਂ ਹਨ। ਦੇਖਦੇ ਰਹੋਗੇ ਤਾਂ ਭਾਰੀ ਲੱਗਣਗੀਆਂ, ਉਠਾ ਲਵੋਗੇ ਤਾਂ ਹਲਕੀਆਂ ਲੱਗਣਗੀਆਂ। ਸਮੱਸਿਆਵਾਂ ਸਾਡੇ ਜੀਵਨ ਵਿੱਚ ਬਿਨਾਂ ਕਿਸੇ ਵਜ੍ਹਾ ਤੋਂ ਨਹੀਂ ਆਉਂਦੀਆਂ। ਉਹਨਾਂ ਦਾ ਆਉਣਾ ਇੱਕ ਇਸ਼ਾਰਾ ਹੁੰਦਾ ਹੈ ਕਿ ਸਾਨੂੰ ਆਪਣੇ ਜੀਵਨ ਵਿੱਚ ਬਹੁਤ ਕੁਝ ਬਦਲਣਾ ਹੈ। ਸੋਚ ਦਾ ਹੀ ਤਾਂ ਫਰਕ ਹੁੰਦਾ ਹੈ, ਨਹੀਂ ਤਾਂ ਸਮੱਸਿਆਵਾਂ ਸਾਨੂੰ ਕਮਜ਼ੋਰ ਕਰਨ ਨਹੀਂ ਬਲਕਿ ਮਜ਼ਬੂਤ ਬਣਾਉਣ ਆਉਂਦੀਆਂ ਹਨ। ਜ਼ਿੰਦਗੀ ਦੇ ਵਿੱਚ ਖੁਦ ਦੀ ਬੁਰਾਈ ਸੁਣਨਾ ਵੀ ਜ਼ਰੂਰੀ ਹੈ, ਕਿਉਂਕਿ ਜੇਕਰ ਰੋਜ਼ ਤਾਰੀਫ ਹੀ ਸੁਣਦੇ ਜਾਓਗੇ ਤਾਂ ਅੱਗੇ ਕਿਵੇਂ ਵਧੋਗੇ? ਮੂਰਖਾਂ ਦੀ ਤਾਰੀਫ ਸੁਣਨ ਤੋਂ ਬਿਹਤਰ ਹੈ ਬੁੱਧੀਮਾਨ ਵਿਅਕਤੀ ਦੀ ਡਾਂਟ ਸੁਣ ਲੈਣਾ। ਬੀਤਿਆ ਹੋਇਆ ਕੱਲ੍ਹ ਸਾਡੇ ਦਿਮਾਗ ਵਿੱਚ ਹੈ ਅਤੇ ਆਉਣ ਵਾਲਾ ਕੱਲ੍ਹ ਸਾਡੇ ਹੱਥਾਂ ਵਿੱਚ ਹੈ। ਜੇਕਰ ਤੁਹਾਡਾ ਕੋਈ ਦੁਸ਼ਮਣ ਨਹੀਂ ਹੈ ਤਾਂ ਇਸ ਦਾ ਮਤਲਬ ਤੁਸੀਂ ਉਹਨਾਂ ਜਗ੍ਹਾਵਾਂ 'ਤੇ ਵੀ ਚੁੱਪ ਰਹਿੰਦੇ ਹੋ ਜਿੱਥੇ ਤੁਹਾਡਾ ਬੋਲਣਾ ਬਹੁਤ ਜ਼ਰੂਰੀ ਹੁੰਦਾ ਹੈ। ਸ਼ਰਮਿੰਦਗੀ ਉਠਾਉਣ ਤੋਂ ਬਿਹਤਰ ਹੈ ਤਕਲੀਫ ਉਠਾ ਲਈ ਜਾਵੇ। ਦੂਸਰਿਆਂ 'ਤੇ ਹੱਸਣ ਤੋਂ ਬਿਹਤਰ ਹੈ ਖੁਦ 'ਤੇ ਹੱਸਣਾ, ਕਿਉਂਕਿ ਦੂਸਰਿਆਂ 'ਤੇ ਹੱਸਣ ਨਾਲ ਹੰਕਾਰ ਵੱਧਦਾ ਹੈ ਅਤੇ ਖੁਦ 'ਤੇ ਹੱਸਣ ਨਾਲ ਹੰਕਾਰ ਟੁੱਟਦਾ ਹੈ। ਬਹੁਤ ਸਾਰੇ ਬੀਤੇ ਹੋਏ ਕੱਲ੍ਹ ਨੇ ਜੋ ਲੰਘ ਚੁੱਕੇ ਨੇ, ਬਹੁਤ ਸਾਰੇ ਆਉਣ ਵਾਲੇ ਕੱਲ੍ਹ ਨੇ ਜੋ ਰਸਤੇ ਵਿੱਚ ਹਨ, ਪਰ ਜੋ ਹੁਣ ਹੈ ਉਹ ਅੱਜ ਹੈ, ਕੇਵਲ ਅੱਜ। ਉਸ ਨੂੰ ਭਰਪੂਰ ਜੀਵਾਂਗੇ ਤਾਂ ਬੀਤਿਆ ਹੋਇਆ ਕੱਲ੍ਹ ਵੀ ਬਿਹਤਰ ਹੋਵੇਗਾ ਤੇ ਆਉਣ ਵਾਲਾ ਕੱਲ੍ਹ ਵੀ। ਜਦੋਂ ਤੁਹਾਡੀ ਸਫਲਤਾ ਦੇ ਰਸਤੇ ਉੱਪਰ ਵਿਰੋਧੀ ਮਿਲਣੇ ਸ਼ੁਰੂ ਹੋ ਜਾਣ ਤਾਂ ਸਮਝ ਜਾਣਾ ਕਿ ਸਫਲਤਾ ਨਜ਼ਦੀਕ ਹੀ ਹੈ।